ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਕਾਲ ਮੂਰਤ ਜੁਗੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਜੋਤ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਖਸ਼ਿਸ਼ ਫਤਿਹ ਪ੍ਰਵਾਨ ਕਰੋ ਜੀ। ਗੱਜ ਵੱਜ ਕੇ ਫਤਿਹ ਬੁਲਾਓ ਸੰਗਤ ਜੀ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਵੀਡੀਓ ਦੇ ਵਿੱਚ ਆਪਾਂ ਨਿਰਵੈਰ ਸ਼ਬਦ ਦੀ ਵਿਚਾਰ ਕੀਤੀ ਸੀ। ਇਸ ਵੀਡੀਓ ਦੇ ਵਿੱਚ ਆਪਾਂ ਅਕਾਲ ਮੂਰਤ ਸ਼ਬਦ ਦੀ ਵਿਚਾਰ ਸਾਂਝੀ ਕਰਾਂਗੇ। ਅਕਾਲ ਦਾ ਅਰਥ ਹੈ ਪਰਮੇਸ਼ਰ। ਜਦੋਂ ਆਪਾਂ ਅਕਾਲ ਸ਼ਬਦ ਨੂੰ ਤੋੜ ਕੇ ਇਸ ਦੇ ਅਰਥ ਕਰਦੇ ਹਾਂ, ਐੜਾ ਪਲੱਸ ਕਾਲ। ਐੜੇ ਦਾ ਅਰਥ ਹੈ ਰਹਿਤ, ਕਾਲ ਦਾ ਅਰਥ ਹੈ ਸਮਾਂ। ਜਿਹੜੀ ਸ਼ਕਤੀ ਸਮੇਂ ਤੋਂ ਰਹਿਤ ਹੈ, ਜਿਹੜੀ ਸ਼ਕਤੀ ਸਮੇਂ ਦੇ ਵਿੱਚ ਨਹੀਂ ਆਉਂਦੀ, ਉਹ ਅਕਾਲ ਹੈ। ਤੇ ਉਹ ਅਕਾਲ ਇਸ ਕਰਕੇ ਅਕਾਲ ਹੈ ਕਿਉਂਕਿ ਜਿਹੜੀ ਸ਼ਕਤੀ ਸਮੇਂ ਦੇ ਵਿੱਚ ਆਉਂਦੀ ਹੈ, ਉਹ ਪੈਦਾ ਵੀ ਹੁੰਦੀ ਹੈ ਤੇ ਉਹ ਖਤਮ ਵੀ ਹੁੰਦੀ ਹੈ। ਜਿਹੜੀ ਸ਼ਕਤੀ ਸਮੇਂ ਦੇ ਵਿੱਚ ਨਹੀਂ ਆਉਂਦੀ, ਉਹ ਨਾ ਪੈਦਾ ਹੁੰਦੀ ਹੈ, ਨਾ ਖਤਮ ਹੁੰਦੀ ਹੈ। ਇਸ ਕਰਕੇ ਉਹ ਪਰਮੇਸ਼ਰ ਅਕਾਲ ਹੈ। ਅਸੀਂ ਸਾਰੇ ਕਾਲ ਹਾਂ, ਸਾਰੇ ਜੀਵ ਅਸੀਂ ਕਾਲ ਦੇ ਵਿੱਚ ਆਉਂਦੇ ਹਾਂ ਤੇ ਕਾਲ ਦੇ ਵਿੱਚ ਅਸੀਂ ਪੈਦਾ ਹੁੰਦੇ ਹਾਂ, ਕਾਲ ਦੇ ਵਿੱਚ ਹੀ ਚਲੇ ਜਾਂਦੇ ਹਾਂ। ਇਹ ਸਾਡੀ ਹਸਤੀ ਹੈ। ਜਿਹੜਾ ਅਕਾਲ ਹੈ, ਉਹ ਨਾ ਜੰਮਦਾ ਹੈ, ਨਾ ਮਰਦਾ ਹੈ, ਇਸ ਕਰਕੇ ਉਹ ਅਕਾਲ ਹੈ, ਉਹ ਸਮੇਂ ਤੋਂ ਰਹਿਤ ਹੈ। ਉਹਦੇ 'ਤੇ ਸਮੇਂ ਦਾ ਕੋਈ ਪ੍ਰਭਾਵ ਨਹੀਂ ਪੈਂਦਾ। ਸਮੇਂ ਦਾ ਪ੍ਰਭਾਵ ਕੇਵਲ ਕਾਲ ਵਾਲੀਆਂ ਸ਼ਕਤੀਆਂ 'ਤੇ ਪੈਂਦਾ। ਜਿਵੇਂ ਅਸੀਂ ਸਮਾਂ ਹੁੰਦਾ ਕਿ ਅਸੀਂ ਦੁਨੀਆ 'ਤੇ ਆਉਂਦੇ ਹਾਂ, ਸਮਾਂ ਹੁੰਦਾ ਕਿ ਅਸੀਂ ਦੁਨੀਆ ਤੋਂ ਚਲੇ ਜਾਂਦੇ ਹਾਂ। ਇਸ ਤਰ੍ਹਾਂ ਉਹ ਅਕਾਲ ਹੈ, ਉਹਦੇ 'ਤੇ ਸਮੇਂ ਦਾ ਕੋਈ ਪ੍ਰਭਾਵ ਨਹੀਂ ਪੈਂਦਾ। ਮੂਰਤ ਦਾ ਅਰਥ ਭਾਵ ਹੈ ਮੂਰਤੀ, ਆਕਾਰ। ਉਹ ਜਿਹੜਾ ਪਰਮੇਸ਼ਰ ਆ, ਉਹਦਾ ਕੋਈ ਆਕਾਰ ਨਹੀਂ ਹੁੰਦਾ। ਤੇ ਆਕਾਰ ਉਸ ਸ਼ਕਤੀ ਦਾ ਹੁੰਦਾ ਜਿਹੜੀ ਪੈਦਾ ਹੁੰਦੀ ਹੈ ਤੇ ਖਤਮ ਹੁੰਦੀ ਹੈ। ਜਿਵੇਂ ਆਪਾਂ ਪੈਦਾ ਹੁੰਦੇ ਹਾਂ, ਸਾਰੇ ਜੀਵ, ਆਪਣਾ ਇੱਕ ਆਕਾਰ ਹੁੰਦਾ। ਜਦੋਂ ਆਪਾਂ ਪੈਦਾ ਹੁੰਦੇ ਹਾਂ, ਆਪਾਂ ਛੋਟੇ ਆਕਾਰ ਦੇ ਹੁੰਦੇ ਹਾਂ, ਹੌਲੀ ਹੌਲੀ ਆਕਾਰ ਵੱਡਾ ਹੁੰਦਾ ਜਾਂਦਾ, ਫਿਰ ਇਹ ਆਕਾਰ ਖਤਮ ਹੋ ਜਾਂਦਾ। ਇਹ ਚੀਜ਼ ਹੈਗੀ ਆਕਾਰ। ਤੇ ਜਿਹੜਾ ਪਰਮੇਸ਼ਰ ਹੈ, ਉਹ ਨਾ ਪੈਦਾ ਹੁੰਦਾ, ਨਾ ਉਹ ਖਤਮ ਹੁੰਦਾ। ਜਿਹੜਾ ਪੈਦਾ ਹੀ ਨਹੀਂ ਹੁੰਦਾ, ਉਹਦਾ ਆਪਾਂ ਆਕਾਰ ਕਿਵੇਂ ਬਣਾ ਸਕਦੇ ਹਾਂ? ਇਸ ਕਰਕੇ ਗੁਰੂ ਸਾਹਿਬ ਨੇ ਕਿਹਾ ਵੀ ਉਹ ਅਕਾਲ ਮੂਰਤ ਹੈ, ਉਹਨੂੰ ਅਕਾਲ ਮੂਰਤ ਦੇ ਅਨੁਸਾਰ ਪੂਜਣਾ ਚਾਹੀਦਾ।
ਆਪਣੀ ਜੋ ਕਮਜ਼ੋਰੀ ਆ, ਆਪਾਂ ਜਿਹੜੇ ਜੀਵ ਹੁੰਦੇ ਹਾਂ, ਆਪਾਂ ਜਦੋਂ ਪਰਮੇਸ਼ਰ ਦਾ ਨਾਮ ਲੈਂਦੇ ਹਾਂ, ਕੋਈ ਨਾ ਕੋਈ ਚੀਜ਼ ਸਾਹਮਣੇ ਰੱਖ ਕੇ ਵੀ ਇਹਦੇ ਰਾਹੀਂ ਉਹਦੇ ਰਾਹੀਂ ਆਪਾਂ ਜਿਹੜਾ ਪਰਮੇਸ਼ਰ ਨੂੰ ਜਪਦੇ ਹਾਂ। ਪਰ ਗੁਰੂ ਸਾਹਿਬ ਕਹਿੰਦੇ ਵੀ ਜੇ ਪਰਮੇਸ਼ਰ ਨੂੰ ਜਪਣਾ, ਉਹਨੂੰ ਇੱਕ ਅਹਿਸਾਸ ਰਾਹੀਂ ਜਪੋ, ਕਿਉਂਕਿ ਜਦੋਂ ਉਹਦਾ ਕੋਈ ਆਕਾਰ ਹੀ ਹੈ ਨਹੀਂ, ਜਦੋਂ ਉਹ ਜੰਮਦਾ ਹੀ ਨਹੀਂ, ਜਦੋਂ ਮਰਦਾ ਹੀ ਨਹੀਂ, ਫਿਰ ਉਹ ਕੀ ਹੈ? ਫਿਰ ਉਹ ਇੱਕ ਅਹਿਸਾਸ ਹੈ। ਜਿਵੇਂ ਹਵਾ ਹੈ, ਹਵਾ ਆਪਾਂ ਦੇਖਦੇ ਹਾਂ ਵੀ ਹਵਾ ਦੀਂਹਦੀ ਨਹੀਂ, ਦਿਖਾਈ ਨਹੀਂ ਦਿੰਦੀ, ਪਰ ਆਪਾਂ ਜੇ ਕਹਿ ਦਈਏ ਵੀ ਹਵਾ ਹੈ ਨਹੀਂ, ਤਾਂ ਕੀ ਆਪਾਂ ਕਹਿ ਸਕਦੇ ਹਾਂ ਹਵਾ ਹੈ ਨਹੀਂ? ਹਵਾ ਜਦੋਂ ਚੱਲਦੀ ਹੈ ਤਾਂ ਆਪਾਂ ਨੂੰ ਮਹਿਸੂਸ ਹੁੰਦੀ ਹੈ, ਪਰ ਦਿਖਾਈ ਫਿਰ ਨਹੀਂ ਦਿੰਦੀ। ਇਸੇ ਤਰ੍ਹਾਂ ਪਰਮੇਸ਼ਰ ਹੈ, ਉਹ ਆਪਣੇ ਗੁਣਾਂ ਦੇ ਵਿੱਚ ਰਹਿੰਦਾ। ਜਿਵੇਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਪਰਮੇਸ਼ਰ ਦੇ ਗੁਣਾਂ ਦੀ ਵਿਚਾਰ ਕੀਤੀ ਹੈ ਕਿ ਉਹ ਇੱਕ ਓੰਕਾਰ ਹੈ, ਸਤਿਨਾਮ ਹੈ, ਕਰਤਾ ਪੁਰਖ ਹੈ, ਨਿਰਭਉ ਹੈ, ਨਿਰਵੈਰ ਹੈ। ਇਸੇ ਤਰ੍ਹਾਂ ਉਹ ਅਕਾਲ ਮੂਰਤ ਵੀ ਹੈ, ਵੀ ਮੂਰਤੀਆਂ ਮੂਰਤੀਆਂ ਤੋਂ ਉੱਪਰ ਦੀ ਸ਼ਕਤੀ ਹੈ, ਮੂਰਤੀਆਂ ਤੋਂ ਸ਼ਕਤੀਆਂ ਤੋਂ ਉੱਪਰ ਦੀ ਸ਼ਕਤੀ ਹੈ ਉਹ। ਇਸ ਕਰਕੇ ਉਹਨੂੰ ਆਪਾਂ ਇੱਕ ਅਹਿਸਾਸ ਰਾਹੀਂ ਪੂਜਣਾ, ਉਹਨੂੰ ਕਿਸੇ ਆਕਾਰ ਰਾਹੀਂ ਨਹੀਂ ਪੂਜਣਾ। ਜੇ ਆਪਾਂ ਉਹਨੂੰ ਕਿਸੇ ਆਕਾਰ ਰਾਹੀਂ ਪੂਜਦੇ ਹਾਂ, ਜਿਹੜੇ ਆਕਾਰ ਰਾਹੀਂ ਆਪਾਂ ਪੂਜਦੇ ਹਾਂ, ਉਸ ਆਕਾਰ ਨੂੰ ਆਪਾਂ ਹੀ ਬਣਾਉਂਦੇ ਹਾਂ, ਅਤੇ ਉਹ ਜਿਹੜਾ ਆਕਾਰ ਹੈ ਜਦੋਂ ਬਣਾਉਂਦੇ ਹਾਂ ਤਾਂ ਉਹਦਾ ਇੱਕ ਸਮਾਂ ਹੁੰਦਾ, ਉਹ ਇੱਕ ਸਮੇਂ ਦੇ ਨਾਲ ਉਹ ਆਕਾਰ ਮਿਟ ਵੀ ਜਾਂਦਾ। ਅਤੇ ਉਸ ਰਾਹੀਂ ਆਪਾਂ ਉਸ ਨਿਰੰਕਾਰ ਨੂੰ ਕਿਵੇਂ ਆਪਾਂ ਪੂਜ ਸਕਦੇ ਹਾਂ, ਕਿਉਂਕਿ ਉਹ ਨਿਰੰਕਾਰ ਹੈ। ਨਿਰੰਕਾਰ ਦਾ ਅਰਥ ਵੀ ਇਹੀ ਹੁੰਦਾ ਵੀ ਉਹਦਾ ਆਕਾਰ ਹੀ ਨਹੀਂ ਹੈ, ਆਕਾਰ ਤੋਂ ਰਹਿਤ ਹੈ, ਇਸ ਕਰਕੇ ਨਿਰਅੰਕਾਰ। ਉਹ ਆਕਾਰ ਤੋਂ ਰਹਿਤ ਹੈ, ਇਸ ਕਰਕੇ ਆਪਾਂ ਉਹਨੂੰ ਵੀ ਆਕਾਰ ਤੋਂ ਰਹਿਤ ਕਰਕੇ ਹੀ ਉਹਦੀ ਪੂਜਾ ਕਰਨੀ ਹੈ। ਅਤੇ ਉਹਦੀ ਪੂਜਾ ਕਿਵੇਂ ਕਰਨੀ ਹੈ? ਉਹਦੇ ਗੁਣਾਂ ਨੂੰ ਆਪਣੇ ਅੰਦਰ ਵਸਾ ਕੇ, ਜਿਵੇਂ ਉਹ ਇੱਕ ਓੰਕਾਰ ਹੈ, ਮਨ ਕਰਕੇ ਇੱਕ ਹੈ, ਤਨ ਕਰਕੇ ਇੱਕ ਹੈ, ਇਸੇ ਤਰ੍ਹਾਂ ਉਹਦੇ ਗੁਣਾਂ ਨੂੰ ਹਾਸਲ ਕਰਕੇ ਅਸੀਂ ਉਹਨੂੰ ਆਪਣੇ ਅੰਦਰ ਵਸਾ ਸਕਦੇ ਹਾਂ। ਅਤੇ ਉਸ ਦੇ ਗੁਣਾਂ ਨੂੰ ਆਪਣੇ ਹਿਰਦੇ ਅੰਦਰ ਵਸਾਉਣਾ ਹੀ ਉਸ ਪਰਮੇਸ਼ਰ ਦੀ ਭਗਤੀ ਹੈ, ਉਸ ਪਰਮੇਸ਼ਰ ਦੀ ਅਰਾਧਨਾ ਹੈ। ਇਸ ਤੋਂ ਬਿਨਾਂ ਹੋਰ ਕੋਈ ਤਰੀਕਾ ਨਹੀਂ ਕਿ ਅਸੀਂ ਉਸ ਨੂੰ ਅਪਣਾ ਲਈਏ। ਹੁਣ ਸਕੂਲ ਦੇ ਵਿੱਚ ਪ੍ਰਿੰਸੀਪਲ ਸਾਹਿਬ ਪੜ੍ਹਾਉਂਦੇ ਆ, ਟੀਚਰ ਸਾਹਿਬਾਨ ਪੜ੍ਹਾਉਂਦੇ ਆ, ਉਹਨਾਂ ਦੇ ਵਿੱਚ ਜਿਹੜਾ ਗੁਣ ਹੁੰਦਾ ਉਹ ਗੁਣ ਬੱਚੇ ਹਾਸਲ ਕਰਦੇ ਆ। ਜੇ ਮੈਥ ਵਾਲਾ ਟੀਚਰ ਹੈ, ਉਹ ਸਵਾਲ ਬੱਚਿਆਂ ਨੂੰ ਦੱਸਦਾ, ਅਤੇ ਉਹ ਜਿਹੜੇ ਬੱਚੇ ਉਸ ਸਵਾਲ ਨੂੰ ਦੇਖਦੇ ਆ, ਉਹਦਾ ਫਾਰਮੂਲਾ ਦੇਖਦੇ ਆ, ਉਹ ਟੀਚਰ ਵਾਲਾ ਗਿਆਨ ਉਹਨਾਂ ਦੇ ਅੰਦਰ ਆ ਜਾਂਦਾ। ਹੌਲੀ ਹੌਲੀ ਉਹ ਵੀ ਫਿਰ ਟੀਚਰ ਦਾ ਰੂਪ ਹੋ ਜਾਂਦੇ ਆ। ਕਿਵੇਂ ਹੋਏ? ਸਰੀਰ ਕਰਕੇ ਤਾਂ ਨਹੀਂ ਹੋਏ। ਸਰੀਰ ਕਰਕੇ ਤਾਂ ਟੀਚਰ ਉਹਨਾਂ ਦੇ ਵਿਦਿਆਰਥੀਆਂ ਦੇ ਨਾਲੋਂ ਉਮਰ ਦੇ ਵਿੱਚ ਵੱਡਾ, ਪਰ ਗਿਆਨ ਕਰਕੇ, ਗੁਣ ਕਰਕੇ ਉਹ ਉਸ ਆਪਣੇ ਟੀਚਰ ਦੇ ਬਰਾਬਰ ਆ ਜਾਂਦੇ ਆ। ਜਿੰਨਾ ਜਿੰਨਾ ਗੁਣ ਉਹ ਆਪਣੇ ਟੀਚਰ ਦਾ ਹਾਸਲ ਕਰੀ ਜਾਂਦੇ ਆ, ਓਨੇ ਓਨੇ ਆਪਣੇ ਟੀਚਰ ਦੇ ਬਰਾਬਰ ਆਈ ਜਾਂਦੇ ਆ। ਇਸੇ ਤਰ੍ਹਾਂ ਅਸੀਂ ਜਿਵੇਂ ਜਿਵੇਂ ਪਰਮੇਸ਼ਰ ਦੇ ਗੁਣ ਹਾਸਲ ਕਰਦੇ ਜਾਵਾਂਗੇ, ਅਸੀਂ ਵੀ ਪਰਮੇਸ਼ਰ ਦੇ ਬਰਾਬਰ ਹੁੰਦੇ ਜਾਵਾਂਗੇ। ਹੌਲੀ ਹੌਲੀ ਜਦੋਂ ਅਸੀਂ ਸਾਰੇ ਗੁਣ ਹਾਸਲ ਕਰ ਲੈਂਦੇ ਹਾਂ, ਫਿਰ ਸਾਡੇ ਵਿੱਚ ਅਤੇ ਪਰਮੇਸ਼ਰ ਦੇ ਵਿੱਚ ਕੋਈ ਭੇਦ ਨਹੀਂ ਰਹਿ ਜਾਂਦਾ। ਜੋ ਪਰਮੇਸ਼ਰ ਕਰਦਾ ਉਹੀ ਅਸੀਂ ਕਰਦੇ ਹਾਂ, ਜੋ ਅਸੀਂ ਕਰਦੇ ਹਾਂ ਉਹੀ ਪਰਮੇਸ਼ਰ ਕਰਦਾ। ਇਹ ਸਾਡੀ ਜਿਹੜੀ ਅਵਸਥਾ ਉਹ ਬਣ ਜਾਂਦੀ ਹੈ। ਸੋ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ।
ਅਗਲੀ ਵਿਚਾਰ ਆਪਾਂ ਅਗਲੀ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਸੋ ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਵੀਡੀਓ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚ ਸਕੇ। ਸੋ ਇੱਕ ਵਾਰ ਫੇਰ ਗੱਜ ਵੱਜ ਕੇ ਫਤਿਹ ਬੁਲਾਓ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।